ਅੱਜ 19 ਸਤੰਬਰ ਹੈ ਤੇ ਇਹ ਵੀਡੀਓ ਸਵੇਰ ਦੇ ਲਗਭਗ 9 ਵਜੇ ਰਿਕਾਰਡ ਹੋ ਕੇ ਤੁਹਾਡੇ ਤੱਕ ਪਹੁੰਚ ਰਹੀ ਹੈ। ਇਸ ਵਿੱਚ ਤੁਹਾਨੂੰ ਅਸੀਂ ਦਰਿਆਵਾਂ ਤੇ ਡੈਮਾਂ ਦੇ ਜੋ ਪਾਣੀ ਦੀ ਸਥਿਤੀ ਹੈ, ਉਹਦੇ ਬਾਰੇ ਜਾਣਕਾਰੀ ਦੇਵਾਂਗੇ। ਸੋ ਅਜੇ ਵੀ ਹਾਲਾਤ ਵੱਖ-ਵੱਖ ਡੈਮਾਂ ਦੇ ਜਿਹੜੇ ਨੇ, ਉਹਨਾਂ ਵਿੱਚ ਪਾਣੀ ਦੀ ਬਹੁਤਾਤ ਹੈ। ਜੇ ਸਭ ਤੋਂ ਪਹਿਲਾਂ ਅਸੀਂ Pong Dam ਦੀ ਗੱਲ ਕਰ ਲਈਏ ਤਾਂ ਇਹਦੇ ਵਿੱਚ ਪਾਣੀ 1394.60 ਫੁੱਟ ਹੈ, ਭਾਵ ਇਹ 1395 ਵੱਲ ਨੂੰ ਜਾ ਰਿਹਾ ਤੇ 1390 ਇਹਦਾ ਡੇਂਜਰ ਮਾਰਕ ਹੈ ਤੇ ਪਾਣੀ ਉਦੋਂ ਤਕਰੀਬਨ 4.5 ਫੁੱਟ ਤੋਂ ਵਧੇਰੇ ਉੱਪਰ ਹੀ ਹੈ। ਜੋ ਪਾਣੀ ਇੱਥੇ ਆ ਰਿਹਾ, ਉਹ 51,067 ਕਿਊਸਕ ਹੈ। ਜੋ ਛੱਡਿਆ ਜਾ ਰਿਹਾ, ਉਹ 59,845 ਕਿਊਸਕ ਹੈ। ਫਿਰ ਉਸ ਤੋਂ ਬਾਅਦ ਵੱਖ-ਵੱਖ ਅੱਗੇ ਜੋ ਚੱਕੀ ਰਿਵਰ ਰਲਦੀ ਹੈ ਜਾਂ ਹੋਰ ਜਿਹੜੇ ਚੋਅ ਰਲਦੇ ਨੇ, ਉਹਦਾ ਪਾਣੀ ਰਲ ਕੇ ਜਦੋਂ ਇਹ ਢਿੱਲਵਾਂ ਵਿਖੇ ਪਾਣੀ ਬਿਆਸ ਦਰਿਆ ਦਾ, ਉਹ ਅੱਜ ਦੀ ਸਵੇਰ ਦੀ ਜਿਹੜੀ ਰੀਡਿੰਗ ਹੈ, ਉਹ 1,16,615 ਕਿਊਸਕ ਹੈ। ਸੋ ਇੱਥੇ ਪਾਣੀ ਅਜੇ ਵੀ ਤਕਰੀਬਨ 1,16,000 ਕਿਊਸਕ, ਕਾਫੀ ਜ਼ਿਆਦਾ ਪਾਣੀ ਬਿਆਸ ਦਰਿਆ ਵਿੱਚ ਹੈਗਾ ਵਾ। ਤੇ ਇਸੇ ਤਰ੍ਹਾਂ ਜੇ ਅਸੀਂ Satluj ਦੀ ਗੱਲ ਕਰ ਲਈਏ, Bhakhra ਡੈਮ ਦਾ ਲੈਵਲ 1677.68 ਫੁੱਟ ਹੈ, 1680 ਫੁੱਟ ਇਹਦਾ ਡੇਂਜਰ ਮਾਰਕ ਹੈ ਤੇ ਜੋ ਪਾਣੀ ਆ ਰਿਹਾ ਉਹ 56,334 ਕਿਊਸਕ ਹੈ। ਜੋ ਛੱਡਿਆ ਜਾ ਰਿਹਾ ਉਹ 40,000 ਕਿਊਸਕ ਹੈ। ਉਹਦੇ ਵਿੱਚੋਂ ਕੁਝ ਨਹਿਰਾਂ ਰਾਹੀਂ ਚਲਾ ਜਾਂਦਾ ਵਾ, ਬਾਕੀ ਦਰਿਆ ਦੇ ਵਿੱਚ ਵੀ ਆਉਂਦਾ ਵਾ। ਤੇ ਜੋ ਡਾਊਨ ਸਟਰੀਮ ਰੋਪੜ ਦੀ ਰੀਡਿੰਗ ਹੈ, ਉੱਥੇ 27,261 ਕਿਊਸਕ, ਫਿਲੌਰ ਰੇਲਵੇ ਬ੍ਰਿਜ ਤੇ 33,295 ਤੇ ਯੂਸਫਪੁਰ ਗਿੱਦੜਪਿੰਡੀ ਇਹ 27,800 ਕਿਊਸਕ ਸਵੇਰੇ ਪਾਣੀ ਵਗ ਰਿਹਾ ਸੀ। ਇਸ ਤਰ੍ਹਾਂ ਹਰੀਕੇ ਹੈੱਡ ਦੀ ਗੱਲ ਕਰੀਏ ਤਾਂ ਉੱਥੇ ਜੋ ਪਾਣੀ, ਦੋਵੇਂ ਦਰਿਆ ਉੱਥੇ ਇਕੱਠੇ ਹੁੰਦੇ, Satluj ਤੇ ਬਿਆਸ, ਤਾਂ 1,47,782 ਕਿਊਸਕ ਪਾਣੀ ਉੱਥੇ ਆ ਰਿਹਾ। 1,28,767 ਕਿਊਸਕ ਪਾਣੀ ਉੱਥੋਂ ਅੱਗੇ ਫਿਰੋਜ਼ਪੁਰ ਵੱਲ ਨੂੰ, ਉਸ ਤੋਂ ਅੱਗੇ Satluj ਦਰਿਆ ਰਹਿ ਜਾਂਦਾ, ਛੱਡਿਆ ਜਾ ਰਿਹਾ। ਤੇ Satluj ਦੇ ਵਿੱਚ ਪਾਣੀ ਉਤਰਦੇ ਹੋਏ ਨੇ, ਭਾਵੇਂ ਪਾਣੀ ਕਿਊਸਕ ਦੇ ਵਿੱਚ ਘੱਟ ਹੈ, ਪਰ ਬਹੁਤ ਥਾਈਂ ਇਹ ਢਾਹ ਲਾ ਰਿਹਾ, ਖਾਸ ਤੌਰ ਤੇ ਪਿੰਡ ਮੰਢਾਲਾ ਛੰਨਾ, ਜਿੱਥੇ ਬੰਨ੍ਹ ਟੁੱਟਣ ਦਾ ਖਤਰਾ ਦਿਨ ਪ੍ਰਤੀ ਦਿਨ ਵੱਧਦਾ ਜਾ ਰਿਹਾ। ਔਰ ਬਹੁਤ ਥਾਈਂ ਤਾਂ ਆਲੇ ਦੁਆਲੇ ਜ਼ਮੀਨਾਂ ਉੱਚੀਆਂ ਨੇ, ਚਾਹੇ ਬੰਨ੍ਹ ਢਾਹ ਵੀ ਲੱਗ ਰਹੀ ਹੈ ਤਾਂ ਉੱਥੇ ਪਾਣੀ ਬਹੁਤ ਦੂਰ ਪਿੰਡਾਂ 'ਚ ਜਾਣ ਦਾ ਖਤਰਾ ਨਹੀਂ ਹੈ, ਪਰ ਮੰਢਾਲਾ ਛੰਨਾ ਇਹ ਖਤਰਾ ਪੂਰੀ ਤਰ੍ਹਾਂ ਬਣਿਆ ਹੋਇਆ, ਕਿਉਂਕਿ ਉਹ ਪਿੰਡ ਬਹੁਤ ਨੀਵੇਂ ਆ। ਔਰ ਇਸ ਕਰਕੇ ਜੇਕਰ ਉੱਥੇ ਸੰਗਤ ਲੱਗੀ ਹੋਈ ਹੈ, ਪ੍ਰਸ਼ਾਸਨ ਲੱਗਾ ਹੋਇਆ, ਤੇ ਉੱਥੇ ਅਜੇ ਵੀ ਜਿਹੜਾ ਉਹ ਰਿਸਕ ਹੈ ਕਿ ਬੰਨ੍ਹ ਨੂੰ ਕਾਫੀ ਖੋਰਾ ਉੱਥੇ ਲੱਗ ਚੁੱਕਾ ਵਾ।